ਮੈਂ ਮਰ ਜਾਵਾਂ ਇਹ ਪੁੱਤ। ਅਠਾਈ ਫਰਵਰੀ ਨੂੰ ਵਿਆਹ ਆਈ ਉਹਦਾ। ਦੇਖੋ ਮੈਂ ਕਿੱਦਾਂ ਸਮਾਨ ਦਾ ਭਰਿਆ ਵਾ, ਸਾਰਾ ਲਿਆ ਕੇ ਰੱਖਿਆ ਵਾ। ਅੱਜ ਸਾਡੀ ਲਾਸਟ ਸ਼ਾਪਿੰਗ ਤੇ ਜਦੋਂ ਅਸੀਂ ਜਾਣਾ ਤਾਂ ਇਹ ਤੈਨੂੰ ਛੱਡ, ਇਹ ਮੇਰਾ ਲਾਲ ਗਿਆ। ਮੈਨੂੰ ਕੁਝ ਨਹੀਂ ਚਾਹੀਦਾ, ਮੇਰਾ ਤਾਂ ਬਰਬਾਦ ਹੋ ਗਿਆ ਵਾ। ਮੇਰਾ ਇੱਕੋ ਬੱਚਾ ਤਾਂ ਜੀ, ਉਹ ਲੈ ਗਿਆ ਉਹਨੂੰ ਭਾਰਤ ਮਾਤਾ ਲੈ ਕੇ ਚਲੋ ਜੀ।
ਤੇਈ ਸਾਲ ਦਾ ਫੌਜੀ ਜਵਾਨ ਸ਼ਹੀਦ ਹੋ ਗਿਆ। ਨਾ ਸਿਰਫ ਉਹ, ਸਗੋਂ ਉਸ ਦੇ ਨਾਲ ਕਰੀਬ ਦਸ ਫੌਜੀ ਜਵਾਨ ਕਿਹਾ ਜਾ ਰਿਹਾ ਹੈ ਕਿ ਸ਼ਹੀਦ ਹੋ ਚੁੱਕੇ ਨੇ, ਜਦੋਂ ਕਿ ਕਈ ਇਸ ਹਾਦਸੇ ਦੇ ਵਿੱਚ ਜ਼ਖਮੀ ਵੀ ਹੋਏ ਨੇ। ਜੰਮੂ ਕਸ਼ਮੀਰ ਦੇ ਡੋਡਾ ਦੇ ਵਿੱਚ ਬੀਤੇ ਦਿਨੀ ਜਿਹੜਾ ਸੜਕੀ ਹਾਦਸਾ ਹੋਇਆ, ਉਸ ਦੇ ਵਿੱਚ ਭਾਰਤੀ ਫੌਜ ਦੇ ਦਸ ਜਵਾਨ ਸ਼ਹੀਦ ਹੋਣ ਦੀ ਬੜੀ ਹੀ ਦੁਖਦ ਅਤੇ ਮਾੜੀ ਖਬਰ ਸਾਹਮਣੇ ਆ ਰਹੀ ਹੈ। ਹਾਦਸੇ ਦੇ ਵਿੱਚ ਸੱਤ ਹੋਰ ਫੌਜੀ ਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਵੀ ਹੋਏ ਨੇ। ਦੇਸ਼ ਦੇ ਲਈ ਸ਼ਹੀਦ ਹੋਣ ਵਾਲਿਆਂ ਦੇ ਵਿੱਚ ਪੰਜਾਬ ਦੇ ਰੋਪੜ ਜ਼ਿਲ੍ਹੇ ਦਾ ਤੇਈ ਸਾਲਾ ਫੌਜੀ ਜੋਬਨਜੀਤ ਵੀ ਸ਼ਾਮਿਲ ਹੈ। ਜੋਬਨਜੀਤ ਜੋ ਕਿ ਇਸੇ ਗੱਡੀ ਦੇ ਵਿੱਚ ਬੈਠਾ ਸੀ। ਦੱਸ ਦਈਏ ਕਿ ਤੇਈ ਸਾਲਾ ਜੋਬਨਜੀਤ ਉਹ ਮੁੰਡਾ ਹੈ ਜਿਸ ਦਾ ਵਿਆਹ ਅਗਲੇ ਮਹੀਨੇ ਪਰਿਵਾਰਕ ਮੈਂਬਰਾਂ ਨੇ ਰੱਖਿਆ ਹੋਇਆ ਸੀ। ਇਸ ਮੌਕੇ ਤੇ ਉਹਨਾਂ ਦੇ ਪਿਤਾ ਦੇ ਹਾਲਾਤ ਬੇਹੱਦ ਹੀ ਮਾੜੇ ਸੀ। ਉਹ ਕੰਧਾਂ ਦੇ ਵਿੱਚ ਸਿਰ ਮਾਰ-ਮਾਰ ਕੇ ਰੋ ਰਹੇ ਸੀ ਅਤੇ ਆਂਢ ਗੁਆਂਢ ਦੇ ਲੋਕਾਂ ਨੂੰ, ਰਿਸ਼ਤੇਦਾਰਾਂ, ਦੋਸਤਾਂ ਨੂੰ ਕਹਿ ਰਹੇ ਸੀ ਕਿ ਕੋਈ ਹਿੰਮਤ ਕਰਕੇ ਮੈਨੂੰ ਵੀ ਜ਼ਹਿਰ ਦੇ ਦੇਵੋ, ਸਾਡੇ ਪਰਿਵਾਰ ਨੂੰ ਵੀ ਜ਼ਹਿਰ ਦੇ ਦੇਵੋ, ਅਸੀਂ ਮੁੱਕ ਚੁੱਕੇ ਹਾਂ। ਘਰ ਦੇ ਵਿੱਚ ਸਾਰੀਆਂ ਖੁਸ਼ੀਆਂ ਆਉਣ ਤੋਂ ਪਹਿਲਾਂ ਹੀ ਲੁੱਟਿਆ ਗਿਆ, ਕਿਉਂਕਿ ਜੋਬਨ ਰੁੱਤੇ ਉਹਨਾਂ ਦਾ ਜੋਬਨਜੀਤ ਇਸ ਦੁਨੀਆ ਤੋਂ ਤੁਰ ਗਿਆ। ਬਸੰਤ ਪੰਚਮੀ ਦਾ ਦਿਨ ਜਿਵੇਂ ਉਹਨਾਂ ਦੇ ਲਈ ਪਤਝੜ ਬਣ ਗਿਆ ਹੋਵੇ। ਪਰਿਵਾਰ ਵਿਆਹ ਦੀਆਂ ਤਿਆਰੀਆਂ ਕਰਦਾ ਕਰਦਾ ਰੋ ਰਿਹਾ ਹੈ ਕਿ ਆਖਿਰਕਾਰ ਅਸੀਂ ਕੀ ਸੋਚ ਰਹੇ ਸੀ ਤੇ ਕੀ ਬਣ ਗਿਆ। ਇੱਕ ਵੱਡਾ ਅਤੇ ਡੂੰਘਾ ਸਦਮਾ ਲੱਗਿਆ ਪਰਿਵਾਰ ਨੂੰ। ਸਾਬਕਾ ਸਿਪਾਹੀ ਬਲਵੀਰ ਸਿੰਘ ਦਾ ਪੁੱਤ ਸੀ ਜੋਬਨ। ਸਤੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਭਾਰਤੀ ਫੌਜ ਦੇ ਵਿੱਚ ਭਰਤੀ ਹੋਇਆ ਸੀ ਅਤੇ ਅੱਠਵੀਂ ਕੈਵਲਰੀ ਬਖਤਰਬੰਦ ਯੂਨਿਟ ਚਾਰ ਆਰ ਆਰ ਦੇ ਵਿੱਚ ਤੈਨਾਤ ਸੀ। ਸ਼ਹੀਦ ਜੋਬਨ, ਜਿਨ੍ਹਾਂ ਦਾ ਵਿਆਹ ਅਗਲੇ ਮਹੀਨੇ ਫਰਵਰੀ ਦੇ ਵਿੱਚ ਰੱਖਿਆ ਹੋਇਆ ਸੀ, ਉਹਨਾਂ ਦੀ ਸ਼ਹਾਦਤ ਦੀ ਖਬਰ ਮਿਲਦੇ ਹੀ ਚਨੋਲੀ, ਨੂਰਪੁਰ ਬੇਦੀ ਅਤੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਸੋਗ ਦੀ ਲਹਿਰ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਭਾਰਤੀ ਫੌਜ ਦਾ ਇੱਕ ਵਾਹਨ ਭਦਰਵਾਹ ਤੋਂ ਖਾਨਾਈ ਟਾਪ ਦੇ ਵੱਲ ਨੂੰ ਆ ਰਿਹਾ ਸੀ ਕਿ ਵਾਹਨ ਪਹਾੜੀ ਇਲਾਕੇ ਦੇ ਵਿੱਚ ਆਪਣਾ ਕੰਟਰੋਲ ਗਵਾ ਬੈਠਾ। ਇਸ ਦੇ ਚਲਦੇ ਹੋਏ ਦੋ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਉਹ ਜਾ ਡਿੱਗਦੇ ਨੇ, ਜਿਸ ਤੋਂ ਬਾਅਦ ਪੰਜਾਬ ਦੇ ਸੀਐਮ ਦੇ ਵੱਲੋਂ ਵੀ ਪਰਿਵਾਰ ਨੂੰ ਹੌਸਲਾ ਅਤੇ ਹਿੰਮਤ ਦਾ ਬਲ ਬਖਸ਼ਣ ਸੰਬੰਧੀ ਇੱਕ ਮੈਸੇਜ ਕੀਤਾ ਜਾਂਦਾ ਹੈ। ਸੀਐਮ ਭਗਵੰਤ ਮਾਨ ਨੇ ਦੁੱਖ ਜਤਾਇਆ ਇਸ ਪੂਰੀ ਮਾੜੀ ਘਟਨਾ ਦੇ ਉੱਪਰ। ਤੁਹਾਨੂੰ ਇਸ ਤੇ ਚੱਲੀਏ ਕਿ ਇਸ ਹੋਰ ਵੀ ਕਈ ਫੌਜੀ ਸ਼ਹੀਦ ਹੋਏ ਨੇ।
ਇਸ ਪੂਰੀ ਘਟਨਾ ਦੇ ਵਿਚਾਲੇ ਡੋਡਾ ਦੇ ਡਿਪਟੀ ਕਮਿਸ਼ਨਰ ਹਰਵਿੰਦਰ ਸਿੰਘ ਨੇ ਦੱਸਿਆ ਕਿ ਸੜਕ ਦੇ ਉੱਪਰ ਗਿਰੀ ਹੋਈ ਬਰਫ਼ ਦੇ ਕਾਰਨ ਹੀ ਡਰਾਈਵਰ ਨੇ ਗੱਡੀ ਤੋਂ ਆਪਣਾ ਕੰਟਰੋਲ ਗਵਾ ਦਿੱਤਾ ਸੀ। ਫੌਜ ਦੇ ਅਧਿਕਾਰੀਆਂ ਨੇ ਦੱਸਿਆ ਕਿ ਗੱਡੀ ਦੇ ਵਿੱਚ ਸਵਾਰ ਇੱਕੀ ਜਵਾਨ ਡੋਡਾ ਤੋਂ ਉੱਪਰੀ ਪੋਸਟ ਦੇ ਵਿੱਚ ਜਾ ਰਹੇ ਸੀ। ਪੂਰੇ ਹਾਦਸੇ ਦੇ ਵਿੱਚ ਸੂਚਨਾ ਵੀ ਮਿਲੀ ਹੈ ਕਿ ਮੋਹਿਤ ਦੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਛਾ ਗਈ ਹੈ, ਕਿਉਂਕਿ ਇਸ ਘਟਨਾ ਦੇ ਵਿਚਾਲੇ ਉਹ ਵੀ ਸ਼ਹੀਦ ਹੋ ਗਏ ਨੇ। ਮੋਹਿਤ ਪੰਜ ਸਾਲ ਪਹਿਲਾਂ ਹੀ ਆਰਮੀ ਦੇ ਵਿੱਚ ਸਿਪਾਹੀ ਦੇ ਪਦ ਤੇ ਭਰਤੀ ਹੋਏ ਸਨ। ਕਰੀਬ ਇੱਕ ਸਾਲ ਪਹਿਲਾਂ ਹੀ ਮੋਹਿਤ ਦਾ ਵਿਆਹ ਹੋਇਆ ਸੀ ਅਤੇ ਉਹਨਾਂ ਦੀ ਪਤਨੀ ਢਾਈ ਮਹੀਨੇ ਦੀ ਪ੍ਰੈਗਨੈਂਟ ਵੀ ਹੈ। ਮੋਹਿਤ ਨਵੰਬਰ ਦੇ ਵਿੱਚ ਵਿਆਹ ਦੀ ਸਾਲਗਿਰਾ ਮਨਾਉਣ ਦੇ ਲਈ ਛੁੱਟੀ ਤੇ ਆਏ ਸੀ ਅਤੇ ਜਲਦ ਹੀ ਦੁਬਾਰਾ ਘਰ ਆਉਣ ਦਾ ਵਾਅਦਾ ਆਪਣੀ ਪਤਨੀ ਨੂੰ ਕਰਕੇ ਗਏ ਸੀ। ਉਹ ਤਾਂ ਨਹੀਂ ਆਏ, ਪਰ ਉਹਨਾਂ ਦੇ ਸ਼ਹੀਦ ਹੋਣ ਦੀ ਖਬਰ ਹੁਣ ਪੂਰੇ ਪਿੰਡ ਦੇ ਵਿੱਚ ਦੁੱਖ ਦੀ ਲਹਿਰ ਵਾਂਗ ਦੌੜ ਗਈ। ਮੋਹਿਤ ਦੀ ਮ੍ਰਿਤਕ ਦੇਹ ਸ਼ੁੱਕਰਵਾਰ ਨੂੰ ਸੈਨਾ ਦੇ ਵੱਲੋਂ ਪੂਰੇ ਸਨਮਾਨਾਂ ਦੇ ਨਾਲ ਪਿੰਡ ਲਿਆਈ ਜਾਵੇਗੀ, ਜਿੱਥੇ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਪ੍ਰਸ਼ਾਸਨ ਦੇ ਵੱਲੋਂ ਵੀ ਅਤੇ ਦੇਸ਼ ਦੇ ਲਈ ਆਪਣੇ ਪ੍ਰਾਣ ਤਿਆਗਣ ਵਾਲੇ, ਨਿਉਛਾਵਰ ਕਰਨ ਵਾਲੇ ਜਵਾਨ ਮੋਹਿਤ ਨੂੰ ਅੰਤਿਮ ਵਿਦਾਈ ਦਿੱਤੀ ਜਾਣੀ ਹੈ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ ਦੇ ਵਿੱਚ ਹੋਏ ਇਸ ਹਾਦਸੇ ਦੇ ਵਿੱਚ ਚਾਰ ਸੌ ਫਿੱਟ ਡੂੰਘੀ ਖਾਈ ਦੇ ਵਿੱਚ ਇੱਕ ਗੱਡੀ ਜਾ ਡਿੱਗੀ ਹੈ, ਜਿਸ ਦੇ ਕਾਰਨ ਦਸ ਜਵਾਨ ਸ਼ਹੀਦ ਹੋਏ ਨੇ ਅਤੇ ਗਿਆਰਾਂ ਮਿਲਟਰੀ ਹਸਪੀਟਲ ਦੇ ਵਿੱਚ ਆਪਣਾ ਇਲਾਜ ਕਰਵਾ ਰਹੇ ਨੇ।
ਸਿੰਘ ਦਾ ਵੀ ਜਦ ਚੌਦਾਂ ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ, ਛੇ ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ?
ਹਾਂਜੀ। ਹਾਂਜੀ।
ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਹੈ ਇਹ, ਅਗਰ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ, ਵਧੀਆ ਮੀਡੀਆ ਵਾਲੇ, ਤਾਂ ਇਹ ਗੱਲ ਤਾਂ ਕਿ ਕੱਲ੍ਹ ਨੂੰ ਕਿਸੇ ਦਾ ਤਾਂ ਕਿ ਕੱਲ੍ਹ ਨੂੰ ਕਿਸੇ ਦਾ ਦੂਸਰੇ ਦਾ ਕਿਸੇ ਦਾ ਬੱਚਾ ਜਾਂ ਕੋਈ ਕੋਈ ਹੋਰ ਬੇਘਰ।
ਇਹ ਖਬਰ ਠੋਕ ਕੇ ਲਾਣੀ ਤੁਸੀਂ।
ਅੱਛਾ ਅੰਕਲ, ਕਿਹੜੀ ਬਟਾਲੀਅਨ ਕਿਹੜੀ ਸੀ ਤੁਹਾਡੇ?
ਏਟ ਕਵੈਲਰੀ ਹੈ, ਆਰਮਡ ਕੋਰ ਦੀ ਹੈ, ਆਰਮਡ ਦੀ ਏਟ ਕਵੈਲਰੀ ਹੈ,
ਏਟ ਕਵੈਲਰੀ ਆਰਮਡ ਦੀ।
ਹਾਂਜੀ।
ਫੁੱਟ ਇਹ ਫਸਟ ਆਰਮਡ ਬ੍ਰਿਗੇਡ ਦੇ ਅੰਡਰ ਯੂਨਿਟ ਹੈ।
ਅੱਛਾ ਜੀ।
ਠੀਕ ਹੈ ਜੀ। ਤੇ ਅਗਰ ਉਹਦੇ ਸੀਓ ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ, ਉਹਦੀ ਯੂਨਿਟ 'ਚ ਵੀ ਪੋਸਟਿੰਗ ਆਰਡਰ ਪਿਆ ਹੈ।
ਅੱਛਾ, ਤੇ ਪਤਾ ਕਿੰਨੇ ਵਜੇ ਲੱਗਿਆ ਵੀ ਹਾਦਸਾ ਹੋ ਗਿਆ ਜੀ?
ਇਹ ਮੈਨੂੰ ਚਾਰ ਵਜੇ ਮੇਰੇ ਕੋਲ ਕਾਲ ਆਇਆ, ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ, ਉਹ ਉਹਨਾਂ ਮੇਰੇ ਬੱਚੇ ਦਾ ਨਾਲ ਹੀ ਸ਼ੁਰੂ ਤੇ ਹੀ ਜਦੋਂ ਦੋ ਚਾਰ ਸਾਲ ਦਾ ਤਾਂ ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਹੀ ਜਾਣਦਾ ਤਾ ਜੀ।
ਹਾਂਜੀ। ਹਾਂਜੀ।
ਉਹਨਾਂ ਬੱਚੇ ਨੂੰ ਪਹਿਚਾਣਿਆ, ਉਹ ਵੀ ਉਸੇ ਆਰ ਆਰ ਚ ਤਾ ਜੀ। ਉਹਨੂੰ ਦੱਸਿਆ ਵੀ ਭਾਈ ਇੱਦਾਂ ਦਾ ਤੁਸੀਂ ਜੋ ਬੱਚੇ ਬੰਦੇ ਬਚੇ ਆ ਹੋਰ ਜਾਂ ਫੌਜੀ ਨਹੀਂ ਹੈ ਜਿਨ੍ਹਾਂ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਨੂੰ ਦੇਖੋ।
ਹਾਂਜੀ।
ਉਹਨਾਂ ਨੇ ਪਹਿਲਾਂ ਹੀ ਮੇਰੇ ਬੇਟੇ ਨੇ ਦੇਖਿਆ, ਉਹ ਕਹਿੰਦੇ ਵੀ ਉਹ ਸ਼ਹੀਦ ਹੋ ਗਿਆ।
ਅੱਛਾ, ਕਿੰਨੇ ਬ੍ਰਦਰ ਸਿਸਟਰ ਸੀਗਾ ਕੋਈ ਬ੍ਰਦਰ?
ਇਕੱਲਾ ਹੀ ਇਕੱਲਾ ਜੀ, ਉਹਦੇ ਅਠਾਈ ਅਠਾਈ ਫਰਵਰੀ ਨੂੰ ਵਿਆਹ ਆਈ ਉਹਦਾ। ਦੇਖੋ ਮੈਂ ਕਿੱਦਾਂ ਸਮਾਨ ਦਾ ਭਰਿਆ ਵਾ, ਸਾਰਾ ਲਿਆ ਕੇ ਰੱਖਿਆ ਵਾ। ਅੱਜ ਸਾਡੀ ਲਾਸਟ ਸ਼ੋਪਿੰਗ ਤੇ ਜਦੋਂ ਅਸੀਂ ਜਾਣਾ ਤਾਂ
ਅੱਛਾ, ਲਾ ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟੇ ਨਾਲ?
ਲਾਸਟ ਗੱਲ ਮੇਰੇ ਨਾਲ ਪਰਸੋਂ ਦੀ ਗੱਲ ਹੋਈ। ਉਹ ਕਹਿੰਦਾ ਡੈਡੀ ਵੀ ਮੈਂ ਆਪਰੇਸ਼ਨ 'ਚ ਆ, ਕਹਿੰਦਾ ਮੈਂ ਆ ਕੇ ਤੁਹਾਡੇ ਨਾਲ ਬਾਅਦ ਚੋਂ ਗੱਲ ਕਰੂੰਗਾ। ਬਹੱਤਰ ਘੰਟੇ ਦੇ ਆਪਰੇਸ਼ਨ 'ਚ ਗਿਆ ਵਾ ਤਾਂ ਉਹ ਉਸ ਏਰੀਆ ਬਾਰੇ ਮੈਂ ਦੱਸ ਸਕਦਾ ਕਿੱਥੇ ਆਪਰੇਸ਼ਨ ਦਾ ਏ ਕਿਉਂਕਿ ਹਾਂ ਏ।
ਠੀਕ ਆ।
ਲੇਕਿਨ ਮੇਰੀ ਇੱਕ ਇਹ ਹੱਥ ਬੰਨ੍ਹ ਕੇ ਬੇਨਤੀ ਆਈ ਤਾਂ ਕਿ ਕੱਲ੍ਹ ਨੂੰ ਕਿਸੇ ਮਾਂ ਦਾ ਬੱਚਾ ਹੋਰ ਸ਼ਹੀਦ ਨਾ ਹੋਵੇ, ਜਿਨ੍ਹਾਂ ਦੀ ਪੋਸਟਿੰਗ ਸਾਡੇ ਟਾਈਮ ਨਾਲ ਨਿਕਲ ਗਈ ਹੈ। ਅਗਰ ਕਿਸੇ ਮੀਡੀਆ ਵਾਲੇ 'ਚ ਜਾਂ ਕਿਸੇ ਅਫਸਰ 'ਚ ਦਮ ਹੈ ਤਾਂ ਉਹ ਉਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਤੁਸੀਂ ਅੱਜ ਛੇ ਮਹੀਨੇ ਬੱਚਾ ਕਿਉਂ ਤੁਸੀਂ ਰੋਕਿਆ ਹੈ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰਾ ਤਾਂ ਬਰਬਾਦ ਹੋ ਗਿਆ ਵਾ। ਮੇਰਾ ਇੱਕੋ ਬੱਚਾ ਤਾਂ ਜੀ, ਉਹ ਲੈ ਗਿਆ ਉਹਨੂੰ ਭਾਰਤ ਮਾਤਾ ਲੈ ਕੇ। ਚਲੋ ਜੀ, ਸਾਨੂੰ ਬਰਬਾਦ ਕਰ ਗਏ। ਅਸੀਂ ਇਹ ਸੋਚਦੇ ਵੀ ਦੁਬਾਰਾ ਇਹ ਕਿਸੇ ਨਾਲ ਕਿਸੇ ਦੇ ਮਾਂ ਦਾ ਸੁਹਾਗ ਨਾ ਉਜੜੇ। ਇਹ ਮੇਰੀ ਬੇਨਤੀ ਹੈ ਤੁਹਾਡੇ ਮੀਡੀਆ ਵਾਲਿਆਂ ਦੇ ਸਾਹਮਣੇ ਜੀ। ਹਾਂ ਜੀ।
ਭਾਜੀ, ਇਹ ਦੋ ਹਜ਼ਾਰ ਉੱਨੀ ਦਾ ਭਰਤੀ ਹੈ। ਉਹ ਰੇਡ ਕਵਲਰੀ ਨਾਲ ਸੰਬੰਧ ਰੱਖਦਾ ਆ। ਰੇਡ ਕਵਲਰੀ ਤੋਂ ਬਾਅਦ ਇਹ ਪੋਸਟਿੰਗ ਆਊਟ ਸੀ ਇਹ ਅ, ਜੋ ਅ, ਡੋਡਾ ਡਿਸਟ੍ਰਿਕਟ ਦੇ ਵਿੱਚ ਅਤੇ ਉੱਥੇ ਫੋਰ ਆਰ ਆਰ ਹੈ।
ਹਾਂਜੀ।
ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਇੱਕ ਖਬਰ ਮਿਲੀ ਹੈ ਵੀ ਇੱਦਾਂ ਕਰਕੇ ਵੀ ਉਹ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ ਆ। ਇੱਕ ਹੈ ਵੀ ਇਕੱਲਾ।
ਅੱਛਾ, ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀਗਾ?
ਹਾਂਜੀ। ਇਹ ਇਹਨਾਂ ਦਾ ਅਠਾਈ ਫਰਵਰੀ ਔਰ ਪਹਿਲੀ ਦਾ ਮਾਰਚ ਦਾ ਵਿਆਹ ਸੀ।
ਅੱਛਾ, ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ ਇਹਦਾ?
ਇਹਨਾਂ ਦੇ ਹੋਰ ਬ੍ਰਦਰ ਸਿਸਟਰ ਕੋਈ ਨਹੀਂ ਆ, ਮਾਮਾ ਮਾਮੀ ਆ ਅਤੇ ਮੇਰੇ ਤੇ ਬਸ ਇੱਕ ਲੜਕਾ ਸੀ।
ਅੱਛਾ, ਇਹ ਦੱਸਿਆ ਜਾ ਰਿਹਾ ਵੀ ਫਾਦਰ, ਤਾਇਆ ਜੀ ਸਾਰੇ ਆਰਮੀ ਦੇ ਵਿੱਚ ਸੀ।
ਹਾਂਜੀ, ਇਹ ਵੀ ਫਾਦਰ ਵੀ ਐਸ ਐਮ ਰਿਟਾਇਰ ਹੋਏ ਨੇ, ਮਾਂ ਦੂਜੇ ਤਾਇਆ ਜੀ ਵੀ ਉਹ ਵੀ ਸੂਬੇਦਾਰ ਰਿਟਾਇਰ ਹੋਏ ਆ, ਮੈਂ ਵੀ ਹੁਣ ਸਰਵਿਸ ਹੀ ਹਾਂ ਭਾਜੀ। ਭੂਆ ਦਾ ਮੁੰਡਾ।
ਤੁਸੀਂ ਵੀ ਆਰਮੀ ਦੇ ਵਿੱਚ ਹੋ?
ਹਾਂਜੀ, ਭੂਆ ਦਾ ਮੁੰਡਾ, ਹਾਂਜੀ।
ਹਾਂਜੀ ਭਾਜੀ।
ਅੱਛਾ, ਕਦੋਂ ਤੱਕ ਸੰਸਕਾਰ, ਬੋਡੀ ਕਦੋਂ ਤੱਕ ਆ ਜਾਵੇਗੀ?
ਭਾਜੀ, ਹਜੇ ਤੱਕ ਜਿੰਨੀ ਵੀ ਇਹਦੀ ਯੂਨਿਟ ਵਿੱਚ ਗੱਲ ਹੋਈ ਆ, ਉਹ ਕਹਿ ਰਹੇ ਨੇ ਵੀ ਕੱਲ੍ਹ ਤੱਕ ਆ ਜਾਣਗੇ। ਬਾਕੀ ਆਉਣ ਦਾ ਜੋ ਵੀ ਕੁਛ ਹੋਏਗਾ, ਉਹ ਕੱਲ੍ਹ ਪਤਾ ਲੱਗੇਗਾ ਭਾਜੀ।
ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈਗਾ, ਕੋਈ ਰੋਪੜ ਪ੍ਰਸ਼ਾਸਨ ਵੱਲੋਂ?
ਹਜੇ ਤੱਕ ਭਾਜੀ ਕੋਈ ਨਹੀਂ ਆਇਆ ਅਜੇ ਤੱਕ ਅਸੀਂ, ਕਿਉਂਕਿ ਸਾਨੂੰ ਵੀ ਚਾਰ ਕੁ ਵਜੇ ਦੇ ਆਸ-ਪਾਸ ਹੀ ਪਤਾ ਲੱਗਿਆ ਵੀ ਇਹ ਸੀ।